ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ ਖਾਲਸਾ ਜੀ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵ ਦਾ ਉਧਾਰ ਹੁੰਦਾ ਹੈ, ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦਾ ਹੈ। ਮਹਾਰਾਜ ਦੀ ਬਾਣੀ ਖਾਲਸਾ ਜੀ ਮੁਰਦਿਆਂ ਦੇ ਵਿੱਚ ਜਾਨ ਪਾਉਣ ਵਾਲੀ ਹੈ, ਇੰਨੀ ਸਮਰੱਥਾ ਹੈ ਸਤਿਗੁਰਾਂ ਦੀ ਬਾਣੀ ਅੰਦਰ। ਪਰ ਜੇ ਅਸੀਂ ਪੜ੍ਹੀਏ ਨਾ, ਸਤਿਗੁਰੂ ਦੀ ਬਾਣੀ ਨੂੰ ਮਨ ਵਿੱਚ ਵਸਾਈਏ ਨਾ, ਫਿਰ ਕੋਈ ਲਾਭ ਨਹੀਂ ਖਾਲਸਾ ਜੀ। ਇਸ ਜਗਤ ਵਿੱਚ ਆਉਣ ਦਾ ਅਸਲੀ ਮਨੋਰਥ ਹੈ ਮਨੁੱਖ ਨੂੰ ਕਿ ਪਰਮੇਸ਼ਰ ਦਾ ਨਾਮ ਜਪਣਾ, ਉਹ ਹਰੀ ਵਾਹਿਗੁਰੂ ਜੀ ਨੂੰ ਮਿਲਣਾ, ਉਹਦਾ ਦਰਸ਼ਨ ਦੀਦਾਰ ਕਰਨਾ। ਅਤੇ ਜਿਹੜਾ ਖਾਲਸਾ ਜੀ ਉਹਨੂੰ ਮਿਲ ਪੈਂਦਾ ਹੈ, ਉਹਦਾ ਜੰਮਣ ਅਤੇ ਮਰਨ ਦਾ ਜਿਹੜਾ ਗੇੜ ਹੈ ਮੁੱਕ ਜਾਂਦਾ ਹੈ, ਉਹ ਭੇਦ ਹੋ ਜਾਂਦਾ। ਜਿਵੇਂ ਪਾਣੀ ਵਿੱਚ ਪਾਣੀ ਖਾਲਸਾ ਜੀ ਪਛਾਣਿਆ ਨਹੀਂ ਜਾ ਸਕਦਾ, ਪਾਣੀ ਵਿੱਚ ਡਿੱਗੀ ਹੋਈ ਬੂੰਦ ਪਾਣੀ ਹੋ ਜਾਂਦੀ ਹੈ। ਇਸੇ ਪ੍ਰਕਾਰ ਜਿਸ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਦੀਦਾਰ ਹੋ ਜਾਂਦੇ, ਉਹ ਫਿਰ ਖਾਲਸਾ ਜੀ ਸਤਿਗੁਰੂ ਜੀ ਮਹਾਰਾਜ ਦਾ ਰੂਪ ਬਣ ਜਾਂਦਾ। ਸੋ ਇਸੇ ਪ੍ਰਕਾਰ ਮਹਾਰਾਜ ਸਾਨੂੰ ਸਮਝਾਉਣਾ ਵੀ ਕਰਦੇ ਹਨ ਕਿ ਭਲਿਓ ਪਰਮੇਸ਼ਰ ਦਾ ਨਾਮ ਜਪਿਆ ਕਰੋ, ਵਾਹਿਗੁਰੂ ਜੀ ਦਾ ਨਾਮ ਜਪਿਆ ਕਰੋ, ਜਿਹੜਾ ਤੁਹਾਡੇ ਸਾਰੇ ਬੰਧਨਾਂ ਨੂੰ ਖਤਮ ਕਰ ਦੇਵੇਗਾ, ਤੁਹਾਨੂੰ ਸੁੱਖ ਵਰਤਾ ਦੇਵੇਗਾ। ਸਤਿਗੁਰੂ ਦੀ ਬਾਣੀ ਕਹਿੰਦੀ ਹੈ ਜਿੰਨਾ ਚਿਰ ਤੁਸੀਂ ਮੋਹ ਵਿੱਚ ਫਸੇ ਹੋ। ਅਤੇ ਹੁਣ ਕਈ ਮਨੁੱਖ ਕਹਿੰਦੇ ਹਨ ਕਿ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਮੋਹ ਨਹੀਂ ਜਾਂ ਅਸੀਂ ਬਿਲਕੁਲ ਠੀਕ ਹਾਂ, ਪਰ ਫਿਰ ਵੀ ਸਾਡੇ 'ਤੇ ਕਿਰਪਾ ਨਹੀਂ ਹੁੰਦੀ। ਅਤੇ ਖਾਲਸਾ ਜੀ ਉਹ ਝੂਠ ਕਹਿੰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਸਾਰੇ ਸੰਸਾਰ ਦਾ ਇਹ ਹਾਲ ਹੈ ਕਿ ਕੰਚਨ ਨਾਰੀ ਮੈਂ ਜੀਉ ਲੁਬਤ ਹੈ, ਮੋਹ ਮੀਠਾ ਮਾਇਆ। ਕਿ ਸਾਰਾ ਜਿਹੜਾ ਜਗਤ ਹੈ ਉਹ ਖਾਲਸਾ ਜੀ ਸੋਨੇ ਅਤੇ ਇਸਤਰੀ ਇਹ ਦੋਨਾਂ ਦਾ ਮੋਹ ਕਰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਪਾਵਨ ਪਵਿੱਤਰ ਬਾਣੀ ਵਿੱਚ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਇਹ ਬਚਨ ਹੈ ਗਉੜੀ ਬੈਰਾਗਣ ਵਿੱਚ ਕਿ ਕੰਚਨ ਨਾਰੀ ਮੈਂ ਜੀਉ ਲੁਬਤ ਹੈ, ਮੋਹ ਮੀਠਾ ਮਾਇਆ। ਕਿ ਇਹ ਜਿਹੜਾ ਬੰਦਾ ਹੈ, ਇਹ ਜਿਹੜੀ ਜਿੰਦ ਹੈ ਸਾਡੀ, ਇਹ ਖਾਲਸਾ ਜੀ ਸੋਨੇ ਦੇ ਮੋਹ ਵਿੱਚ, ਅੱਜ ਜਿੱਦਾਂ ਸੋਨਾ ਕੋਈ ਨੂੰ ਕਿਸੇ ਨੂੰ ਲੱਭ ਜਾਵੇ ਜਾਂ ਖਾਲਸਾ ਜੀ ਕੋਈ ਕਹਿ ਦੇਵੇ ਵੀ ਇੱਥੇ ਫਲਾਣੀ ਜਗ੍ਹਾ ਸੋਨੇ ਦਾ ਢੇਰ ਹੈ ਅਤੇ ਇੱਦਾਂ ਕਰਕੇ ਮਿਲੂਗਾ, ਅਤੇ ਉਹ ਮਨੁੱਖ ਖਾਲਸਾ ਜੀ ਬੰਦਿਆਂ ਦੀ ਜਾਨ ਲੈਣ ਤੱਕ ਜਾਵੇਗਾ। ਸੋ ਕਹਿੰਦੇ ਮਾਇਆ ਦਾ ਮੋਹ, ਸੋਨੇ ਦਾ ਮੋਹ, ਇਸਤਰੀ ਦਾ ਮੋਹ, ਇਹਦੇ ਵਿੱਚ ਹੀ ਜਿਹੜੀ ਜੀਵ ਆਤਮਾ ਹੈ ਫਸੀ ਹੋਈ ਹੈ। ਸੰਸਾਰਕ ਪਦਾਰਥਾਂ ਦੀ ਪ੍ਰੀਤ ਕਰਕੇ ਇਹ ਇਹਨੂੰ ਮਿੱਠੇ ਲੱਗਦੇ ਹਨ ਖਾਲਸਾ ਜੀ। ਅਤੇ ਮਹਾਰਾਜ ਕਹਿੰਦੇ ਘਰ ਮੰਦਰ ਘੋੜੇ ਖੁਸ਼ੀ ਮਨ ਅੰਨ ਰਸ ਲਾਇਆ। ਜਿਹੜਾ ਮਨ ਹੈ ਉਹਨੂੰ ਵਾਹਿਗੁਰੂ ਜੀ ਦੇ ਨਾਮ ਦੇ ਰਸ ਵਿੱਚ ਲਾਉਣਾ ਸੀ।
ਅਸਲ ਜਿਹੜਾ ਕੰਮ ਸੀ ਮਨੁੱਖ ਦਾ, ਉਹ ਸੀਗਾ ਖਾਲਸਾ ਜੀ ਆਪਣੇ ਮਨ ਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਰਸ ਵਿੱਚ ਜੋੜਨਾ। ਪਰ ਸੰਸਾਰ ਨੇ ਕੀ ਕੀਤਾ? ਸੰਸਾਰ ਨੇ ਹੋਰਾਂ ਰਸਾਂ ਦੇ ਵਿੱਚ ਮਨ ਜੋੜ ਲਿਆ, ਜਿਵੇਂ ਘਰਾਂ ਵਿੱਚ, ਮਕਾਨਾਂ ਵਿੱਚ, ਕੋਠੀਆਂ ਵਿੱਚ ਜਾਂ ਮਹਿਲਾਂ ਵਿੱਚ ਜਾਂ ਘੋੜੇ, ਜਿਵੇਂ ਅੱਜ ਕਾਰਾਂ ਨੇ, ਉਸ ਸਮੇਂ ਘੋੜੇ ਹੁੰਦੇ ਸਨ। ਭਾਵ ਕਹਿਣ ਦਾ ਕਿ ਸਵਾਰੀ ਵਿੱਚ। ਅਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋਰਾਂ ਸਵਾਦਾਂ ਦੇ ਵਿੱਚ ਆਪਣੇ ਮਨ ਨੂੰ ਜੋੜ ਲਿਆ। ਉਹ ਹੋਰਾਂ ਸਵਾਦਾਂ ਵਿੱਚ ਜੁੜਿਆ ਹੋਇਆ ਮਨ ਖਾਲਸਾ ਜੀ ਵਾਹਿਗੁਰੂ ਜੀ ਨੂੰ ਵਿਸਾਰ ਚੁੱਕਾ, ਵਾਹਿਗੁਰੂ ਜੀ ਨੂੰ ਭੁੱਲ ਚੁੱਕਾ। ਜਿਵੇਂ ਕਹਿੰਦੇ ਕੋਈ ਬੱਚਾ ਖਾਲਸਾ ਜੀ, ਉਹਨੂੰ ਕੋਈ ਜਿੱਦਾਂ ਅੱਜ ਕੱਲ੍ਹ ਡਾਕਟਰ ਨੇ ਬੜੇ ਸਿਆਣੇ, ਉਹ ਬੱਚੇ ਨੂੰ ਖੇਡ ਵਿੱਚ ਲਾ ਕੇ ਉਹਨੂੰ ਇੰਜੈਕਸ਼ਨ ਲਾ ਦਿੰਦੇ, ਟੀਕਾ ਲਾ ਦਿੰਦੇ, ਅਤੇ ਉਹ ਬੱਚੇ ਨੂੰ ਫੀਲ ਹੀ ਨਹੀਂ ਹੁੰਦਾ ਕਿਉਂਕਿ ਉਹਦੀ ਸੁਰਤ ਉੱਧਰ ਜਾਂਦੀ ਨਹੀਂ। ਉਹ ਉਸੇ ਵੇਲੇ ਉਹਨੂੰ ਖੇਡ ਵੱਲ ਲਾ ਲੈਂਦੇ ਆ ਅਤੇ ਖੇਡ ਵਿੱਚ ਲਾ ਕੇ ਉਹ ਹੱਸਣ ਲੱਗ ਪੈਂਦਾ। ਇੱਦਾਂ ਹੀ ਸਾਡਾ ਹਾਲ ਹੋਇਆ ਹੋਇਆ। ਸਾਨੂੰ ਮਾਇਆ ਨੇ ਖਾਲਸਾ ਜੀ ਨਚਾਇਆ ਹੋਇਆ, ਪਰ ਸਾਨੂੰ ਸਮਝ ਨਹੀਂ। ਅਸੀਂ ਜਦੋਂ ਪਰਮੇਸ਼ਰ ਵੱਲ ਨੂੰ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਨਾਮ ਜਪਣ ਦੀ ਕੋਸ਼ਿਸ਼ ਕਰਦੇ ਹਾਂ, ਉਸੇ ਵੇਲੇ ਖਾਲਸਾ ਜੀ ਮਾਇਆ ਜਿਹੜੀ ਆ ਕੇ ਸਾਡੇ ਸਾਹਮਣੇ ਖੜ੍ਹ ਜਾਂਦੀ ਹੈ, ਜਾਂ ਘਰ ਵਿੱਚ ਕੋਈ ਆਵਾਜ਼ ਮਾਰ ਲੈਂਦਾ ਜਾਂ ਕੋਈ ਕੰਮ ਪੈ ਜਾਂਦਾ, ਜਾਂ ਕੋਈ ਹੋਰ ਪੁੱਠਾ ਸਿੱਧਾ ਸੁਨੇਹਾ ਆ ਜਾਂਦਾ, ਜਾਂ ਚੇਤਾ ਆ ਜਾਂਦਾ ਕਿ ਫਲਾਣਾ ਮੇਰਾ ਕੰਮ ਕਰਨ ਵਾਲਾ ਪਿਆ ਸੀ। ਇੱਦਾਂ ਦੇ ਖਿਆਲ ਮਨ ਵਿੱਚ, ਉਹ ਮਾਇਆ ਖਾਲਸਾ ਜੀ ਸਾਨੂੰ ਖੇਡ ਵਿੱਚ ਲਾਉਂਦੀ ਹੈ। ਅਤੇ ਕਈ ਜਿਹੜੇ ਕੱਚੇ ਪਿੱਲੇ ਨੇ ਉਹ ਵਿਚਾਰੇ ਬਾਣੀ ਦੀ ਪੋਥੀ ਛੱਡ ਕੇ ਅਤੇ ਉਹ ਕੰਮ ਕਰਨ ਚਲੇ ਜਾਂਦੇ, ਅਤੇ ਜਿਹੜੇ ਖਾਲਸਾ ਜੀ ਗੁਰਮੁਖ ਹਨ ਉਹ ਕਹਿੰਦੇ ਜੋ ਹੁੰਦਾ ਹੋ ਜਾਵੇ, ਬਾਣੀ ਸੰਪੂਰਨ ਕਰਕੇ ਹੀ ਉੱਠਣਾ, ਨਾਮ ਜਪ ਕੇ ਹੀ ਉੱਠਣਾ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਹੋਕਾ ਹੈ ਖਾਲਸਾ ਜੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ, ਪਰ ਮਾਇਆ ਵਿੱਚ ਲੱਗਾ ਹੋਇਆ ਮਨੁੱਖ ਕਿਵੇਂ ਯਾਦ ਕਰੇ? ਮਹਾਰਾਜ ਕਹਿੰਦੇ ਹਰ ਪ੍ਰਭ ਚਿੱਤ ਨ ਆਵਈ ਕਿਉ ਛੁੱਟਾ ਮੇਰੇ ਹਰਿ ਰਾਇਆ। ਮਹਾਰਾਜ ਮੈਂ ਇਹਨਾਂ ਚੀਜ਼ਾਂ ਵਿੱਚ ਲੱਗਾ ਹੋਇਆ, ਘਰਾਂ ਕੋਠੀਆਂ ਦੇ ਵਿੱਚ, ਮਹਿਲਾਂ ਮਾੜੀਆਂ ਦੇ ਵਿੱਚ, ਮਹਾਰਾਜ ਘੋੜਿਆਂ ਵਿੱਚ, ਹੋਰਾਂ ਅੰਨਾਂ ਰਸਾਂ ਵਿੱਚ, ਬੀਬੀਆਂ ਵਿੱਚ ਜਾਂ ਸੋਨੇ ਵਿੱਚ ਜਾਂ ਹੋਰਾਂ ਸਵਾਦਾਂ ਦੇ ਵਿੱਚ, ਮਾਇਆ ਦੇ ਮੋਹ ਵਿੱਚ, ਮਹਾਰਾਜ ਮੇਰਾ ਪਾਰ ਉਤਾਰਾ ਕਿਵੇਂ ਹੋਵੇਗਾ? ਮੈਨੂੰ ਤੇ ਰੱਬ ਚੇਤੇ ਹੀ ਨਹੀਂ ਆਉਂਦਾ। ਹਰ ਪ੍ਰਭ ਚਿੱਤ ਨਾ ਆਵਈ, ਰੱਬ ਤੇ ਚੇਤੇ ਹੀ ਨਹੀਂ ਆਉਂਦਾ, ਯਾਦ ਹੀ ਨਹੀਂ ਆਉਂਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਫਿਕਰ ਰਹਿੰਦੀ ਹੈ ਵੀ ਕੰਮ ਕਿੱਦਾਂ ਕਰਨਾ, ਫਿਕਰ ਰਹਿੰਦੀ ਹੈ ਅੱਜ ਕੰਮ 'ਤੇ ਜਾਣਾ, ਫਿਕਰ ਰਹਿੰਦੀ ਹੈ ਪੈਸੇ ਹੈ ਨਹੀਂ। ਮਹਾਰਾਜ ਇਹੋ ਹੀ ਫਿਕਰ ਚਿੰਤਾ ਝੋਰਾ ਰਹਿੰਦਾ ਕਿ ਮੈਂ ਕਿੱਦਾਂ ਅਮੀਰ ਹੋਵਾਂ। ਖਾਲਸਾ ਜੀ ਅਸਲ ਵਿੱਚ ਸੰਸਾਰ ਵਿੱਚ ਬੰਦਾ ਗਰੀਬ ਨਹੀਂ ਆ, ਬੰਦੇ ਦੀਆਂ ਆਸਾਂ ਆਪਣੀ ਔਕਾਤ ਤੋਂ ਜ਼ਿਆਦਾ ਨੇ, ਤਾਂ ਕਰਕੇ ਉਹ ਗਰੀਬ ਹੈ। ਨਹੀਂ ਤੇ ਖਾਲਸਾ ਜੀ ਇਹ ਕਈ ਮਹਾਂਪੁਰਸ਼ ਨੇ ਜਿਨ੍ਹਾਂ ਨੇ ਵੇਖੋ ਆਪਣੀ ਜ਼ਿੰਦਗੀ ਕੁੱਲੀਆਂ ਵਿੱਚ ਕੱਢ ਦਿੱਤੀ ਹੈ। ਅਤੇ ਇਹ ਨਹੀਂ ਕਿ ਉਹ ਵਿਹੰਗਮ ਨੇ, ਜਿਵੇਂ ਕੋਈ ਅੱਜ ਕਹਿ ਦੂਗਾ ਕਿ ਉਹਦਾ ਉਹ ਤੇ ਵਿਚਾਰਾ ਛੜਾ ਹੋਣਾ ਅਤੇ ਉਹਦਾ ਕੋਈ ਪਰਿਵਾਰ ਨਹੀਂ ਹੋਣਾ ਅਤੇ ਤਾਂ ਕਰਕੇ ਉਹ ਜ਼ਿੰਦਗੀ ਕੱਢ ਗਿਆ। ਨਹੀਂ ਭਾਈ, ਭਗਤ ਬਾਬਾ ਰਵਿਦਾਸ ਸਾਹਿਬ ਜੀ ਨੂੰ ਵੇਖੋ, ਭਗਤ ਬਾਬਾ ਕਬੀਰ ਸਾਹਿਬ ਨੂੰ ਵੇਖੋ, ਇਹਨਾਂ ਨੂੰ ਵੇਖ ਕੇ ਆਪਣੀ ਝਾਤ ਮਾਰੋ ਵੀ ਇਹਨਾਂ ਇਹਨਾਂ ਵੱਲ ਵੇਖ ਕੇ ਵੀ ਇਹਨਾਂ ਨੇ ਇਹ ਕਿਹੜੇ ਕਿਹੜੇ ਸ਼੍ਰੋਮਣੀ ਭਗਤ ਨੇ। ਅਤੇ ਖਾਲਸਾ ਜੀ ਇਹਨਾਂ ਦੇ ਘਰ ਖਾਣ ਨੂੰ ਆਟਾ ਨਹੀਂ ਸੀ, ਪਰ ਇਹਨਾਂ ਨੇ ਰੱਬ ਨਾਲ ਯਾਰੀ ਪੁਗਾਈ ਹੈ। ਅਤੇ ਜਿਵੇਂ ਭਗਤ ਬਾਬਾ ਕਬੀਰ ਸਾਹਿਬ ਜੀ ਮਾਤਾ ਨੇ ਕਹਿ ਵੀ ਦਿੱਤਾ ਸੀ ਵੀ ਮੇਰੀਆਂ ਦਰਾਣੀਓ ਜਠਾਣੀਓ ਸੁਣੋ, ਆ ਮੇਰੇ ਘਰ ਕਿੱਦਾਂ ਦਾ ਪੁੱਤ ਰੱਬ ਨੇ ਭੇਜਿਆ ਜਿਹੜਾ ਸਾਨੂੰ ਲੁੱਟ ਕੇ ਖਾ ਗਿਆ। ਜਿੱਦਣ ਦੀ ਇਹਨੇ ਹੱਥ ਵਿੱਚ ਕਹਿੰਦੇ ਮਾਲਾ ਫੜੀ ਹੈ, ਸਾਡੀ ਤੇ ਜੀਣਾ ਹਰਾਮ ਕਰ ਛੱਡਿਆ। ਇੱਥੋਂ ਤੱਕ ਵੀ ਉਹਨਾਂ ਨੇ ਗੱਲਾਂ ਸੁਣੀਆਂ, ਬਾਣੀ ਵਿੱਚ ਇਹ ਬਚਨ ਆਉਂਦੇ ਹਨ। ਤੇ ਖਾਲਸਾ ਜੀ, ਸਤਿਗੁਰੂ ਜੀ ਨਾਲ ਜਿਹੜਾ ਯਾਰੀ ਪੁਗਾਉਂਦਾ ਹੈ, ਫਿਰ ਸਤਿਗੁਰੂ ਉਹਦੇ ਨਾਲ ਯਾਰੀ ਪੁਗਾਉਂਦਾ ਹੈ, ਕਿਉਂਕਿ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਉਹਦੀ ਭਗਤ ਕਰਦੇ ਹਨ, ਉਹਦਾ ਭਜਨ ਕਰਦੇ ਹਨ, ਉਹਦੀ ਬੰਦਗੀ ਕਰਦੇ ਹਨ ਸਤਿਗੁਰੂ ਜੀਆਂ ਦੇ, ਉਹਨਾਂ ਦੇ ਫਿਰ ਕਾਜ ਸਵਾਰਨ ਪਰਮੇਸ਼ਰ ਆਪ ਆਇਆ ਕਰਦਾ। ਤੇ ਖਾਲਸਾ ਜੀ, ਇਸ ਕਰਕੇ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵੀ ਬਚਨ ਕਿ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਵਾ- ਕਰਾਵਣ ਆਇਆ ਰਾਮ। ਵੇਖੋ, ਪਹਿਲਾ ਹੁਕਮਨਾਮਾ ਸਾਹਿਬ ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਹੁਣਾਂ ਨੇ ਜਿਸ ਵੇਲੇ ਮਹਾਰਾਜ ਜੀਆਂ ਦਾ ਪਹਿਲਾ ਪ੍ਰਕਾਸ਼ ਹੋਇਆ, ਉਸ ਵਿੱਚ ਉਸ ਵੇਲੇ ਇਹ ਹੁਕਮਨਾਮਾ ਆਇਆ ਸੀ ਕਿ ਸੰਤ ਮੰਨਿਆ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਤੇ ਉਹਨਾਂ ਦਾ ਕੰਮ ਕਰਾਉਣ ਵਾਸਤੇ ਕੌਣ ਆਇਆ? ਪਰਮੇਸ਼ਰ ਅਕਾਲ ਪੁਰਖ ਆਇਆ ਸ਼ਬਦ ਅਵਤਾਰ ਦੇ ਵਿੱਚ। ਹਾਲਾਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਰੱਬ ਰੂਪ ਨੇ, ਇਹ ਪ੍ਰਤੱਖ ਹਰ ਦਾ ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹ ਬਚਨ ਬਾਣੀ ਵਿੱਚ ਆਉਂਦੇ ਹਨ। ਸੋ ਖਾਲਸਾ ਜੀ, ਸਤਿਗੁਰੂ ਜੀ ਮਹਾਰਾਜ ਵਰਗਾ ਹੋਰ ਕੋਈ ਨਹੀਂ। ਸਾਡੇ ਜੇ ਬੰਧਨ ਕੱਟ ਸਕਦਾ ਤੇ ਗੁਰੂ ਕੱਟ ਸਕਦਾ, ਪਰ ਗੁਰੂ ਨਾਲ ਜੁੜਨਾ ਪਵੇਗਾ, ਗੁਰੂ ਕੇ ਬਚਨ ਕਮਾਉਣੇ ਪੈਣਗੇ, ਗੁਰੂ ਕੀ ਗੱਲ ਮੰਨਣੀ ਪਵੇਗੀ। ਤੇ ਪਰ ਅਸੀਂ ਕੀ ਕਰਦੇ ਹਾਂ? ਅਸੀਂ ਕਹਿੰਦੇ ਸਾਡੀ ਗੁਰੂ ਮੰਨੇ, ਅਸੀਂ ਗੁਰੂ ਦੀ ਨਹੀਂ ਮੰਨਣੀ, ਅਸੀਂ ਆਪਣੀ ਮਰਜ਼ੀ ਨਾਲ ਉੱਠੀਏ। ਅੱਜ ਡੇਰਿਆਂ 'ਤੇ ਜ਼ਿਆਦਾ ਜ਼ੋਰ ਕਿਉਂ ਹੈ? ਡੇਰਿਆਂ 'ਤੇ ਜ਼ੋਰ ਇਸ ਕਰਕੇ ਹੈ, ਪਖੰਡੀ ਸਾਧਾਂ ਦਾ ਜ਼ੋਰ ਇਸ ਕਰਕੇ ਹੈ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਗੁਰੂ ਨਾਨਕ ਸਾਹਿਬ ਦਾ ਬੋਲ ਨਹੀਂ ਮੰਨਣਾ, ਇਹਨਾਂ ਨੇ ਅੰਮ੍ਰਿਤ ਵੇਲੇ ਨਹੀਂ ਜਾਗਣਾ, ਇਹਨਾਂ ਨੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਬਾਣੀ ਨਹੀਂ ਪੜ੍ਹਨੀ, ਇਹ ਚੌਂਕੜਾ ਨਹੀਂ ਮਾਰ ਸਕਦੇ, ਇਹ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਨਹੀਂ ਜਾ ਸਕਦੇ, ਤੇ ਇਹਨਾਂ ਨੂੰ ਕਿਵੇਂ ਫਸਾਇਆ ਜਾ ਸਕਦਾ। ਤੇ ਉਹਨਾਂ ਨੇ ਫਿਰ ਕੀ ਢਕਵੰਜ ਸ਼ੁਰੂ ਕੀਤਾ? ਉਹ ਕਹਿੰਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਨੇਕੀ ਕਮਾਉਣੀ ਹੈ, ਕਿਸੇ ਦਾ ਹੱਕ ਨਹੀਂ ਖਾਣਾ, ਪੂਰੇ ਪੂਰੇ ਰੁਪਈਏ ਅਗਲੇ ਨੂੰ ਮੋੜਨੇ, ਇੱਕ ਰੁਪਈਆ ਕਿਸੇ ਦਾ ਨਹੀਂ ਖਾਣਾ, ਬਾਕੀ ਰੱਬ ਤੁਹਾਨੂੰ ਵੇਖਣ ਡਿਆ, ਤੁਸੀਂ ਇਹਦੇ ਨਾਲ ਹੀ ਪਾਰ ਉਤਾਰਾ ਹੋ ਜਾਣਾ ਤੁਹਾਡਾ। ਤੇ ਦਾਸ ਨੇ ਕਈ ਇਹੋ ਜਿਹੇ ਮਨੁੱਖ ਅੱਖਾਂ ਨਾਲ ਤੱਕੇ ਨੇ ਖਾਲਸਾ ਜੀ ਕਿ ਕਈ ਡੇਰੇਵਾਦ ਜਿਹੜੇ ਨੇ ਉਹ ਆਪ ਸਭ ਕੁਝ ਕਰਦੇ ਆ ਤੇ ਉਹਨਾਂ ਦੇ ਬੰਦੇ ਵੀ ਸਭ ਕੁਝ ਕਰਦੇ ਆ, ਤੇ ਜਦੋਂ ਕਿਤੇ ਖਾਲਸਾ ਜੀ ਉਹ ਇੱਕ ਦੋ ਰੁਪਈਆ ਉਹਨਾਂ ਦਾ ਕਿਤੇ ਛੁੱਟ ਜੇ ਨਾ ਦੇਣ ਵਾਲਾ, ਤੇ ਉਹ ਕਹਿਣਗੇ ਵੀ ਨਹੀਂ, ਇੱਕ ਰੁਪਈਆ ਤੁਹਾਨੂੰ ਕਿਤੇ ਉਹ ਲਿਆ ਕੇ ਜ਼ਰੂਰ ਦੇਵਾਂਗੇ, ਮੈਨੂੰ ਲੇਖਾ ਦੇਣਾ ਪੈ ਜਾਣਾ। ਤੇ ਉਹ ਭਾਵ ਕਿ ਸੌਖਾ ਕਰ ਦਿੱਤਾ, ਅੰਮ੍ਰਿਤ ਵੇਲੇ ਤੁਹਾਨੂੰ ਜਾਗਣ ਦੀ ਲੋੜ ਨਹੀਂ, ਤੁਸੀਂ ਦ- ਦੁਨੀਆ ਵਿੱਚ ਨੇਕੀ ਕਮਾਓ ਤੇ ਉਹਦੇ ਨਾਲ ਤੁਹਾਨੂੰ ਰੱਬ ਨੇ ਪਾਰ ਕਰ ਦੇਣਾ। ਤੇ ਖਾਲਸਾ ਜੀ, ਐਵੇਂ ਨਹੀਂ ਹੁੰਦਾ। ਬਿਨਾਂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਅਭਿਆਸ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੋ ਸਕਦਾ। ਇਹ ਮਹਾਰਾਜ ਦੀ ਮੋਹਰ ਛਾਪ ਹੈ। ਨਾਮ ਹੀ ਤੁਹਾਨੂੰ ਉੱਥੋਂ ਤੱਕ ਲੈ ਕੇ ਜਾ ਸਕਦਾ। ਇੱਕ ਖੰਭ ਦੇ ਨਾਲ ਪੰਛੀ ਨਹੀਂ ਉੱਡ ਸਕਦਾ। ਗੁਰੂ ਘਰ ਦੇ ਵਿੱਚ ਦੋ ਖੰਭ ਨੇ, ਸੇਵਾ ਤੇ ਸਿਮਰਨ। ਜੇ ਇਕੱਲੀ ਸੇਵਾ ਹੈ ਤਾਂ ਵੀ ਇੱਕ ਖੰਭ ਹੈ, ਪੂਰੀ ਉਡਾਰੀ ਨਹੀਂ ਭਰ ਸਕਦੇ। ਤੇ ਜੇ ਸਿਮਰਨ ਹੈ ਇਕੱਲਾ ਤੇ ਸੇਵਾ ਕੋਈ ਨਹੀਂ, ਫਿਰ ਵੀ ਇੱਕ ਪੰਖ ਹੈ। ਭਾਵ ਕਿ ਦੋਵੇਂ ਜਿਹੜੇ ਖੰਭ ਨੇ ਮੌਜੂਦ ਹੋਣੇ ਚਾਹੀਦੇ ਨੇ। ਮਨੁੱਖ ਦੇ ਅੰਦਰ ਸਿਮਰਨ ਦੀ ਭਾਵਨਾ ਵੀ ਹੋਣੀ ਚਾਹੀਦੀ ਹੈ ਤੇ ਸੇਵਾ ਦੀ ਭਾਵਨਾ ਵੀ ਹੋਣੀ ਚਾਹੀਦੀ ਹੈ। ਜਿਹੜਾ ਮਨੁੱਖ ਸਿਮਰਨ ਵੀ ਕਰਦਾ ਤੇ ਸੇਵਾ ਵੀ ਕਰਦਾ, ਉਹਦੇ ਉੱਤੇ ਸਤਿਗੁਰੂ ਜੀ ਮਹਾਰਾਜ ਦੀ ਬੇਅੰਤ ਖੁਸ਼ੀ ਹੁੰਦੀ ਹੈ ਖਾਲਸਾ ਜੀ।
ਅਤੇ ਇਸ ਕਰਕੇ ਜਿਹੜੀਆਂ ਬੀਬੀਆਂ ਘਰਾਂ ਵਿੱਚ ਬੈਠੀਆਂ ਕਹਿੰਦੀਆਂ ਕਿ ਸਾਡਾ ਰੋਗ ਸਾਨੂੰ ਚੰਬੜੇ ਹੋਏ ਨੇ, ਸਰੀਰ ਨਹੀਂ ਠੀਕ, ਗੋਡੇ ਦੁਖਦੇ, ਲੱਤਾਂ ਬਾਹਾਂ ਮੋਢੇ ਦੁਖਦੇ, ਅਤੇ ਉਹ ਖਾਲਸਾ ਜੀ ਉਹਨਾਂ ਵਾਸਤੇ ਇਹੀ ਮੇਨ ਚੀਜ਼ ਹੈ ਕਿ ਸਤਿਗੁਰਾਂ ਨੇ ਕਿਹਾ ਕਿ ਸੇਵਾ ਕਰੋ, ਆਪਣੇ ਗੁਰੂ ਘਰਾਂ ਦੇ ਵਿੱਚ ਜਾ ਕੇ ਝਾੜੂ ਝਾੜੂ ਫੇਰੋ, ਜੂਠੇ ਭਾਂਡੇ ਬਰਤਨਾਂ ਦੀ ਸੇਵਾ ਕਰੋ। ਜਾਓ, ਮਹਾਰਾਜ ਸੱਚੇ ਪਾਤਸ਼ਾਹ ਦੀ ਏਡੀ ਕਲਾ ਹੈ ਕਿ ਜੇ ਤੁਸੀਂ ਥੋੜ੍ਹਾ ਸਮਾਂ ਇਹ ਸੇਵਾ ਕਰ ਲਓ ਨਾ, ਤੇ ਮਹਾਰਾਜ ਤੁਹਾਡੇ ਸਰੀਰ ਦੇ ਦੁੱਖ ਦੂਰ ਕਰ ਦੇਣਗੇ। ਸੇਵਾ ਦੇ ਵਿੱਚੋਂ ਖਾਲਸਾ ਜੀ ਬਹੁਤ ਕੁਛ ਪ੍ਰਾਪਤ ਹੁੰਦਾ, ਮਨ ਲਾ ਕੇ ਕੀਤੀ ਹੋਈ ਸੇਵਾ, ਮਨ ਲਾ ਕੇ ਪ੍ਰੇਮ ਨਾਲ ਜੇ ਸਤਿਗੁਰਾਂ ਦੇ ਘਰ ਦੇ ਵਿੱਚ ਸੇਵਾ ਕਰਾਂਗੇ ਨਾ, ਤੇ ਖਾਲਸਾ ਜੀ ਮਹਾਰਾਜ ਦੀ ਏਡੀ ਕਿਰਪਾ ਵਰਤਦੀ ਹੈ, ਸਤਿਗੁਰਾਂ ਦੀ ਮਿਹਰ ਵਰਤਦੀ ਹੈ ਕਿ ਉਹਦੇ ਬਾਰੇ ਕੋਈ ਕੁਝ ਕਹਿ ਨਹੀਂ ਸਕਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰਾਂ ਦੇ ਘਰ ਤੇ ਖਾਲਸਾ ਜੀ ਸਦਾ ਸਦੀਵੀ ਸੁੱਖ ਹਨ। ਜਿਨ੍ਹਾਂ ਨੇ ਲੈਣੇ ਆ ਉਹ ਸਤਿਗੁਰਾਂ ਦੇ ਬਣਦੇ ਆ, ਸਤਿਗੁਰਾਂ ਦੇ ਬਚਨ ਕਮਾਉਂਦੇ ਆ, ਉਹਨਾਂ ਨੂੰ ਪ੍ਰਾਪਤ ਹੁੰਦੇ ਆ। ਜਿਹੜੇ ਮੇਰੇ ਵਰਗੇ ਗੱਲਾਂ ਵਾਲੇ ਤੇ ਬਚਨ ਕੋਈ ਕਮਾਉਣਾ ਨਹੀਂ, ਤੇ ਉਹਨਾਂ ਨੂੰ ਨਹੀਂ ਪ੍ਰਾਪਤ ਹੁੰਦੇ। ਇਸ ਕਰਕੇ ਅਸੀਂ ਸੰਸਾਰ ਵਿੱਚ ਅੱਜ ਕੱਲ੍ਹ ਦੁਖੀ ਹਾਂ। ਸੋ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਤੇ ਜਿਹੜੀ ਦਾਸ ਨੇ ਬੇਨਤੀ ਕੀਤੀ ਸੀ ਉਹ ਬੱਚੀ ਵਾਸਤੇ, ਤੇ ਖਾਲਸਾ ਜੀ ਅਜੇ ਉਹਦਾ ਟਰੀਟਮੈਂਟ ਚੱਲਦਾ, ਪਰ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੋਈ, ਬੜੀ ਕਿਰਪਾ ਸ਼ਹੀਦਾਂ ਸਿੰਘਾਂ ਨੇ ਕੀਤੀ ਕਿ ਉਹ ਬੱਚੀ ਨੇ ਖਾਲਸਾ ਜੀ ਕੱਲ੍ਹ ਸ਼ਾਮੀ ਕਹਿੰਦੇ ਅੱਖਾਂ ਖੋਲ੍ਹੀਆਂ ਨੇ। ਗੱਲ ਹੋਈ ਸੀ ਮੇਰੀ, ਤੇ ਉਹਨੇ ਆਪਣੇ ਘਰ ਦੇ ਜੀਆਂ ਨੂੰ ਪਛਾਣਿਆ, ਤੇ ਪਰ ਡਾਕਟਰ ਕਹਿੰਦੇ ਸੀ ਵੀ ਉਹਨਾਂ ਦਾ ਉਹਦੇ ਦਿਮਾਗ ਦਾ ਅਜੇ ਸਕੈਨ ਹੋਵੇਗੀ ਤੇ ਦਿਲ ਦੀ ਹੋਵੇਗੀ, ਉਹਦੇ ਵਿੱਚ ਥੋੜ੍ਹਾ ਜਿਹਾ ਦਿੱਕਤ ਪਰੇਸ਼ਾਨੀ ਆਈ, ਅਜੇ ਥੋੜ੍ਹੇ ਦਿਨ ਉੱਥੇ ਰਹੇਗੀ। ਪਰ ਬੜੀ ਮਹਾਰਾਜ ਦੀ ਕਿਰਪਾ ਹੋਈ, ਅੱਖਾਂ ਨਹੀਂ ਸੀ ਖੋਲ੍ਹਦੀ ਇੰਨੇ ਦਿਨਾਂ ਤੋਂ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ। ਉਹ ਵੀ ਪਰਿਵਾਰ ਖਾਲਸਾ ਜੀ ਸ਼ਹੀਦਾਂ ਸਾਹਿਬ ਜਾਂਦਾ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ, ਤੇ ਮਹਾਰਾਜ ਨੇ ਖਾਲਸਾ ਜੀ ਸੁਣਨਾ ਕੀਤੀ ਆ, ਸਤਿਗੁਰਾਂ ਨੇ ਮਿਹਰਾਂ ਵਰਤਾਈਆਂ ਤੇ ਉਹ ਬੱਚੀ ਨੇ ਅੱਖਾਂ ਖੋਲ੍ਹੀਆਂ। ਚਲੋ ਬੜੀ ਮਹਾਰਾਜ ਨੇ ਕਿਰਪਾ ਕੀਤੀ ਆ। ਧੀ ਧਿਆਣੀ ਦੀ ਸੇਵਾ ਕਰਨੀ ਖਾਲਸਾ ਜੀ, ਮਦਦ ਕਰਨੀ ਗਰੀਬ ਪਰਿਵਾਰ ਦੀ ਬੜਾ ਵੱਡਾ ਪੁੰਨ ਹੈ। ਜਿਨ੍ਹਾਂ ਨੇ ਭਾਈ ਸੇਵਾ ਭੇਜੀ ਹੈ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਸ਼ਹੀਦ ਸਿੰਘ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਬਹੁਤੇ ਗੱਫੇ ਬਖਸ਼ਣ ਤਾਂ ਜੋ ਅੱਗੇ ਤੋਂ ਵੀ ਸੇਵਾ ਕਰ ਸਕਣ। ਤੇ ਬਾਕੀ ਮਹਾਰਾਜ ਦੀਨ ਦੁਨੀ ਦੇ ਮਾਲਕ ਖਾਲਸਾ ਜੀ ਸਾਰਿਆਂ ਦੇ ਅੰਦਰ ਦੀ ਭਾਵਨਾ ਨੂੰ ਜਾਣਦੇ ਆ ਤੇ ਸਾਰਿਆਂ ਦੇ ਘਟ ਘਟ ਨੂੰ ਜਾਣਦੇ ਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਰਿਆਂ ਨੂੰ ਸੁੱਖ ਦੇਣ ਵਾਲੇ ਆ ਤੇ ਉਹੀ ਦੇਣ ਵਾਲੇ ਆ, ਉਹੀ ਦਿੰਦੇ ਰਹਿਣਗੇ, ਉਹਨਾਂ ਦਾ ਕੀਤਾ ਸਭ ਕੁਝ ਹੁੰਦਾ। ਆਓ ਹੱਡ ਬੀਤੀ ਸਰਵਣ ਕਰੀਏ। ਇਹ ਹੱਡ ਬੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਖਾਲਸਾ ਜੀ ਉਹ ਦੱਸਦੇ ਆ ਕਿ ਮੈਨੂੰ ਕੋਈ ਬਹੁਤਾ ਪਤਾ ਨਹੀਂ ਸੀ ਕਿ ਚੁਪਹਿਰਾ ਸਾਹਿਬ ਕੀ ਹੁੰਦਾ ਜਾਂ ਬਾਬਾ ਦੀਪ ਸਿੰਘ ਸਾਹਿਬ ਬਾਰੇ ਵੀ ਕੋਈ ਬਹੁਤਾ ਗਿਆਨ ਨਹੀਂ। ਤੇ ਖਾਲਸਾ ਜੀ ਪਿੰਡ ਇਹਨਾਂ ਦਾ ਪਟਿਆਲੇ ਵਾਲੀ ਸਾਈਡ ਹੈ ਵੀਰ ਦਾ, ਤੇ ਕਹਿੰਦੇ ਵੀ ਘਰ ਦੇ ਵਿੱਚ ਬਹੁਤ ਜ਼ਿਆਦਾ ਜਿੱਦਾਂ ਔਖਿਆਈ ਆ ਗਈ। ਪਹਿਲਾਂ ਘਰ ਦੇ ਵਿੱਚ ਬਹੁਤ ਸੋਹਣਾ ਕੰਮ ਸੀ, ਫਾਦਰ ਸਾਹਿਬ ਬਿਜਲੀ ਮਹਿਕਮੇ ਦੇ ਵਿੱਚ ਸੀਗੇ, ਤੇ ਪਰ ਅਗਾਂਹ ਮੈਨੂੰ ਉੱਥੇ ਜੋਬ ਨਹੀਂ ਮਿਲੀ। ਵਾਹਿਗੁਰੂ ਜਾਣੇ ਕੀ ਕਾਰਨ ਹੋਇਆ, ਕਿਉਂਕਿ ਕਹਿੰਦਾ ਮੇਰੇ ਫਾਦਰ ਸਾਹਿਬ ਸ਼ਰਾਬ ਬਹੁਤ ਪੀਂਦੇ ਸੀਗੇ, ਤੇ ਉਹ ਕੋਈ ਨਾ ਕੋਈ ਦਿੱਕਤ ਆਉਣ ਕਰਕੇ ਅਗਾਂਹ ਸਾਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ। ਤੇ ਉਸ ਤੋਂ ਬਾਅਦ ਕਹਿੰਦੇ ਘਰ ਵਿੱਚ ਕੰਮ ਮੈਂ ਬਹੁਤਾ ਕੋਈ ਕਰਦਾ ਨਹੀਂ ਸੀ, ਦੋ ਮੱਝਾਂ ਕਰ ਰੱਖੀਆਂ ਸੀ, ਉਹੀ ਦੁੱਧ ਜਿਹੜਾ ਹੁੰਦਾ ਸੀ ਉਹ ਵੇਚਦੇ ਸਾਂ, ਕੁਛ ਪੈਸੇ ਆਉਂਦੇ ਸੀ। ਕਹਿੰਦੇ ਹੌਲੀ ਹੌਲੀ ਗਰੀਬੀ ਜਿਹੀ ਆਉਣ ਲੱਗ ਪਈ, ਅਤੇ ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੋਈ ਤਿੰਨ ਕੁ ਸਾਲ ਪਹਿਲਾਂ ਦੇ ਪੇਪਰ ਭਰੇ ਸੀ।
ਕਿ ਮਤਲਬ ਮੈਂ ਚਾਹੁੰਦਾ ਸਾਂ ਬਾਹਰ ਚੱਲ ਜਾਵਾਂ, ਦੋ ਤਿੰਨ ਸਾਲ ਹੋ ਗਏ ਸੀਗੇ ਟਰਾਈ ਮਾਰਦਿਆਂ ਨੂੰ, ਪਰ ਪੇਪਰ ਨਿਕਲਦੇ ਨਹੀਂ ਸੀ। ਇੱਕ ਵਾਰ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਵੇਂ ਕਿਰਪਾ ਕੀਤੀ, ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਕਹਿੰਦੇ ਤਿੰਨ ਚਾਰ ਸਾਲ ਟਰਾਈ ਕੀਤੀ ਵੀ ਕਿਸੇ ਪਾਸੇ ਦਾ ਬਣ ਜੇ। ਅਤੇ ਕਹਿੰਦਾ ਮੇਰੇ ਜਿੱਦਾਂ ਮਾਮਾ ਜੀ ਦੇ ਬੇਟੇ ਇਟਲੀ ਨੇ, ਮੈਂ ਉਹਨਾਂ ਨੂੰ ਵੀ ਕਿਹਾ ਸੀ, ਕਹਿੰਦਾ ਪਰ ਮੇਰਾ ਬਣਿਆ ਨਹੀਂ, ਤਿੰਨ ਚਾਰ ਸਾਲ ਮੈਂ ਟਰਾਈ ਕਰਦਾ ਰਿਹਾ, ਪੈਸੇ ਵੀ ਥੋੜ੍ਹੇ ਬਹੁਤੇ ਉਹਨਾਂ ਨੂੰ ਦਿੱਤੇ, ਖਰਾਬ ਹੋ ਗਏ। ਕਹਿੰਦਾ ਉਸ ਤੋਂ ਬਾਅਦ ਨਾ ਅਚਾਨਕ ਇੱਕ ਦਿਨ ਮੈਂ YouTube 'ਤੇ ਕੁਝ ਸੁਣਦਾ ਸਾਂ ਅਤੇ ਕਹਿੰਦੇ ਸੁਣਦਿਆਂ ਸੁਣਦਿਆਂ ਨਾ ਇੱਕ ਤੁ ਹੱਡ ਬੀਤੀ ਤੁਹਾਡੀ ਆਈ, ਉਹਨੇ ਖਾਲਸਾ ਜੀ ਦਾਸ ਦਾ ਉੱਥੋਂ ਨੰਬਰ ਲੈ ਕੇ ਮੈਸੇਜ ਕੀਤਾ। ਕਹਿੰਦੇ ਵੀ ਭਾਈ ਸਾਹਿਬ ਜੀ ਵੀ ਤੁਸੀਂ ਸਾਨੂੰ ਰਾਹ ਦੱਸਿਆ, ਅਤੇ ਮੈਂ ਉਹਨਾਂ 'ਤੇ ਸਗੋਂ ਹੱਸਦਾ ਸਾਂ, ਮੈਂ ਕਿਹਾ ਰਾਹ ਦੱਸਣ ਵਾਲਾ ਅਕਾਲ ਪੁਰਖ ਹੈ, ਅਸੀਂ ਤਾਂ ਅੰਨ੍ਹੇ ਹਾਂ, ਅੰਨ੍ਹਾ ਕਿਸੇ ਨੂੰ ਕੀ ਰਾਹ ਦੱਸ ਸਕਦਾ, ਰਾਹ ਦੱਸਣ ਵਾਲਾ ਸੁਜਾਖਾ ਹੁੰਦਾ, ਅਤੇ ਸੁਜਾਖਾ ਖਾਲਸਾ ਜੀ ਵਾਹਿਗੁਰੂ ਹੈ, ਜਿਹਨੂੰ ਸਭ ਪਤਾ। ਅਸੀਂ ਸਾਰੇ ਸੰਸਾਰ ਵਿੱਚ ਜਗਤ ਵਿੱਚ ਆਏ ਹਾਂ, ਅਸੀਂ ਅੰਨ੍ਹੇ ਹਾਂ, ਸਾਨੂੰ ਕੋਈ ਪ੍ਰਕਾਰ ਕਿਸੇ ਪ੍ਰਕਾਰ ਦੀ ਸੋਝੀ ਨਹੀਂ ਆ। ਸਾਨੂੰ ਰਾਹ ਪਾਉਣ ਵਾਲਾ, ਸਾਨੂੰ ਰਾਹ ਦਿਖਾਉਣ ਵਾਲਾ, ਸਿੱਧੇ ਰਾਹ ਖੜ੍ਹਨ ਵਾਲਾ ਦਾਤਾ ਅਕਾਲ ਪੁਰਖ ਹੈ। ਅਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਉਹਨਾਂ ਨੇ ਦੱਸਿਆ ਕਿ ਮੈਂ ਤੁਹਾਡੀ ਨਾ ਇੱਕਦਮ ਅਚਾਨਕ ਹੱਡ ਬੀਤੀ ਆ ਗਈ ਅਤੇ ਮੈਨੂੰ ਉਹਦੇ ਵਿੱਚ ਮ ਆਨੰਦ ਆਉਣ ਲੱਗ ਪਿਆ। ਜਿੱਦਾਂ ਤੁਸੀਂ ਪਹਿਲਾਂ ਸਾਖੀ ਸੁਣਾਈ, ਕਹਿੰਦਾ ਮੈਂ ਸੁਣਦਾ ਗਿਆ, ਸਾਖੀ ਸੁਣੀ, ਸਾਖੀ ਸੁਣਨ ਤੋਂ ਬਾਅਦ ਤੁਸੀਂ ਕਿਹਾ ਵੀ ਹੱਡ ਬੀਤੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਿਹੜੀ ਵਾਪਰੀ ਉਹ ਸੁਣਾਈ ਤੁਸੀਂ ਕਿ ਇੱਕ ਭਾਈ ਸਾਹਿਬ ਸੀਗੇ, ਉਹਨਾਂ ਨੇ ਸ਼ਹੀਦੀ ਦੇਗ ਕਰਵਾਈ ਅਤੇ ਉਹ ਸ਼ਹੀਦੀ ਦੇਗਾਂ ਕਰਾਉਂਦੇ ਰਹੇ ਅਤੇ ਬੜੀ ਮਹਾਰਾਜ ਦੀ ਕਿਰਪਾ ਵਰਤੀ ਅਤੇ ਉਹਨਾਂ ਦਾ ਪਰਿਵਾਰ ਜਿਹੜਾ ਬਾਹਰ ਚਲਾ ਗਿਆ। ਖਾਲਸਾ ਜੀ ਸਾਲ ਕੁ ਪਹਿਲਾਂ ਦੀ ਇਹ ਗੱਲ ਹੈ, ਸਾਲ ਤੋਂ ਜ਼ਿਆਦਾ ਹੀ ਹੋ ਗਿਆ ਹੋਵੇਗਾ, ਉਦੋਂ ਦੀ ਇਹ ਭਾਈ ਸਾਹਿਬ ਹੁਣਾਂ ਨਾਲ ਖੇਡ ਵਾਪਰੀ। ਅਤੇ ਬਾ ਕਾਫੀ ਸਮੇਂ ਤੋਂ ਦਾਸ ਨੂੰ ਮੈਸੇਜ ਕਰਦੇ ਸੀ ਅਤੇ ਖਾਲਸਾ ਜੀ ਆਪ ਨੂੰ ਪਤਾ ਕਿ ਬਿਜ਼ੀ ਹੁੰਦੇ ਹਾਂ ਅਤੇ ਕਈ ਵਾਰ ਨਹੀਂ ਰਿਪਲਾਈ ਹੁੰਦਾ। ਅਤੇ ਉਹ ਜਦੋਂ ਇਹ ਖੇਡ ਵਾਪਰੀ ਅਤੇ ਉਸ ਤੋਂ ਬਾਅਦ ਖਾਲਸਾ ਜੀ ਉਹਨਾਂ ਨੇ ਦੱਸਣਾ ਕੀਤਾ ਕਿ ਮੈਂ ਨਾ ਇਸ ਟਾਈਮ ਇਟਲੀ ਦੇ ਵਿੱਚ ਹਾਂ, ਅਤੇ ਉਹਨਾਂ ਨੇ ਦੱਸਿਆ ਵੀ ਮੇਰਾ ਬਾਹਰ ਦਾ ਨਹੀਂ ਸੀ ਬਣਦਾ, ਬੜੀ ਮੈਂ ਟਰਾਈ ਕੀਤੀ। ਕਹਿੰਦਾ ਜਦੋਂ ਮੈਂ ਤੁਹਾਡੀ ਉਹ ਹੱਡ ਬੀਤੀ ਸੁਣੀ ਤਾਂ ਮੇਰੇ ਮਨ ਵਿੱਚ ਵੀ ਆਇਆ ਵੀ ਮੈਂ ਨਾਲੇ ਤਾਂ ਦਰਬਾਰ ਸਾਹਿਬ ਇਸ਼ਨਾਨ ਕਰਕੇ ਆਵਾਂ ਅਤੇ ਨਾਲੇ ਜਿਹੜਾ ਬਾਬਾ ਨੋਹ ਸਿੰਘ ਸਾਹਿਬ ਦੇ ਸਮਾਧੇ 'ਤੇ ਅਤੇ ਇਹ ਮੈਂ ਕਰਾ ਕੇ ਆਵਾਂ ਸ਼ਹੀਦੀ ਦੇਗ। ਕਹਿੰਦਾ ਮੈਂ ਉੱਥੇ ਜਾ ਕੇ ਦਰਬਾਰ ਸਾਹਿਬ ਪੁੱਛਿਆ ਬੜਾ ਵੀ ਬਾਬਾ ਨੋਹ ਸਿੰਘ ਸਾਹਿਬ ਕਿੱਥੇ ਆ, ਅਤੇ ਲੋਕ ਕਹਿਣ ਵੀ ਨਹੀਂ ਸਾਨੂੰ ਨਹੀਂ ਪਤਾ। ਅਤੇ ਕਹਿੰਦਾ ਇੱਕ ਮੈਂ ਉੱਥੇ ਸੇਵਾਦਾਰ ਨੂੰ ਪੁੱਛਿਆ ਅਤੇ ਉਹ ਕਹਿੰਦੇ ਵੀ ਤੁਸੀਂ ਇੱਥੋਂ ਸ਼ਹੀਦਾਂ ਸਾਹਿਬ ਚੱਲ ਜਾਓ, ਉੱਥੋਂ ਕਿਸੇ ਨੂੰ ਪੁੱਛ ਲਿਓ। ਅਤੇ ਉੱਦਾਂ ਮੈਨੂੰ ਪਤਾ ਲੱਗਾ ਵੀ ਇੱਦਾਂ ਕਿਸੇ ਨੂੰ ਨੌਲੇਜ ਨਹੀਂ ਸੀ ਉੱਥੇ ਵੀ ਬਾਬਾ ਨੋਹ ਸਿੰਘ ਸਾਹਿਬ ਕੌਣ ਨੇ। ਅਤੇ ਖਾਲਸਾ ਜੀ ਫਿਰ ਉਹ ਭਾਈ ਸਾਹਿਬ ਕਹਿੰਦੇ ਕਿ ਮਹਾਰਾਜ ਦੀ ਕਿਰਪਾ ਸਦਕਾ ਫਿਰ ਮੈਂ ਉੱਥੋਂ ਚੱਲਿਆ ਜਦੋਂ ਅਤੇ ਬਾਬਾ ਨੋਹ ਸਿੰਘ ਸਾਹਿਬ ਦੇ ਸਮਾਧੇ ਪਹੁੰਚਿਆ ਅਤੇ ਉੱਥੇ ਜਾ ਕੇ ਮੈਨੂੰ ਪਤਾ ਲੱਗਾ ਵੀ ਰਸਤ ਇੱਥੋਂ ਬਾਹਰੋਂ ਕਿਤੋਂ ਲਈਦੀ ਹੈ। ਕਹਿੰਦਾ ਫਿਰ ਮੈਂ ਉੱਥੋਂ ਬਾਹਰੋਂ ਰਸਤ ਲਈ, ਫਿਰ ਮੈਂ ਅੰਦਰ ਜਾ ਕੇ ਪੁੱਛਿਆ ਵੀ ਇਹ ਕਿੱਦਾਂ ਅਰਦਾਸ ਹੁੰਦੀ ਹੈ। ਉਹ ਕਹਿੰਦੇ ਵੀ ਤੁਸੀਂ ਸਾਨੂੰ ਅਰਦਾਸ ਦੱਸ ਦਿਓ, ਰਗੜੇ 'ਤੇ ਤੁਹਾਡਾ ਹੁਣੇ ਸਮਾਨ ਭੇਜ ਦਿੰਦੇ ਹਾਂ, ਅਰਦਾਸ ਕੀ ਹੈ। ਅਤੇ ਉਹ ਕਹਿੰਦਾ ਮੈਂ ਆਪਣਾ ਨਾਂ ਦੱਸਿਆ ਵੀ ਮੇਰਾ ਨਾਂ ਪ੍ਰਿਤਪਾਲ ਸਿੰਘ ਹੈ ਅਤੇ ਮਹਾਰਾਜ ਸੱਚੇ ਪਾਤਸ਼ਾਹ ਵੀ ਕਿਰਪਾ ਕਰੋ ਵੀ ਮੇਰਾ ਬਾਹਰ ਦਾ ਬਣਦੇ ਇਟਲੀ ਦੇ ਪੇਪਰ ਨਿਕਲ ਆਉਣ, ਮੈਂ ਥੋੜ੍ਹਾ ਚਿਰ ਪਹਿਲਾਂ ਫਿਰ ਭਰੇ ਨੇ, ਚਾਰ ਸਾਲ ਤੋਂ ਨਿਕਲੇ ਨਹੀਂ। ਅਤੇ ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਸਿੰਘ ਸਾਹਿਬ ਨੇ ਅਰਦਾਸ ਕੀਤੀ, ਧੰਨ ਬਾਬਾ ਨੂਰ ਸਿੰਘ ਸਾਹਿਬ ਜੀ ਵੀ ਤੁਹਾਡੇ ਦਰ 'ਤੇ ਸੇਵਕ ਆਇਆ, ਕਿਰਪਾ ਕਰੋ ਇਹਦਾ ਬਾਹਰਲਾ ਬਣ ਜੇ।
ਮਹਾਰਾਜ ਜਦੋਂ ਆਪ ਜੀ ਇਟਲੀ ਦਾ ਬਾਹਰ ਦਾ ਬਣਾ ਦੋਗੇ ਤੇ ਇੱਕ ਕੁਇੰਟਲ ਚਣੇ ਇਹ ਘੋੜਿਆਂ ਨੂੰ ਚੜ੍ਹਾਊਗਾ, ਅਤੇ ਮਹਾਰਾਜ ਕਿਰਪਾ ਕਰ ਦਿਓ, ਇਹਦੇ ਕਾਰਜ ਫਤਿਹ ਕਰ ਦਿਓ। ਅਤੇ ਉਹਨਾਂ ਨੇ ਅਰਦਾਸ ਕਰ ਦਿੱਤੀ। ਕਹਿੰਦਾ ਮੈਂ ਅੱਧਾ ਘੰਟਾ ਉੱਥੇ ਬੈਠਾ ਮਹਾਰਾਜ ਦੀ ਹਜ਼ੂਰੀ ਵਿੱਚ, ਅਤੇ ਬੈਠਿਆਂ ਉਸ ਤੋਂ ਬਾਅਦ ਮੇਰੇ ਮਨ ਵਿੱਚ ਨਾ ਖਿਆਲ ਆਉਣ ਲੱਗ ਪਏ ਕਿ ਜਿੱਦਾਂ ਕਹਿ ਲਓ ਅੰਦਰੋਂ ਕੋਈ ਬੋਲੇ ਵੀ ਤੇਰਾ ਕੰਮ ਬਣ ਜਾਣਾ, ਤੂੰ ਫਿਕਰ ਨਹੀਂ ਕਰਨੀ, ਝੋਰਾ ਨਹੀਂ ਕਰਨਾ, ਚਿੰਤਾ ਨਹੀਂ ਕਰਨੀ, ਤੂੰ ਫਿਕਰ ਨਹੀਂ ਕਰਨਾ ਅਤੇ ਮੂਲ ਮੰਤਰ ਨਹੀਂ ਛੱਡਣਾ। ਮੂਲ ਮੰਤਰ ਦਾ ਜਾਪ ਦਿਨ ਰਾਤ ਸੁੱਤਿਆਂ ਪਿਆਂ ਜਦੋਂ ਤੇਰਾ ਦਿਲ ਕਰਦਾ ਤੂੰ ਮੂਲ ਮੰਤਰ ਨਹੀਂ ਛੱਡਣਾ, ਪੜ੍ਹੀ ਜਾਣਾ। ਕਹਿੰਦਾ ਮੇਰੇ ਅੰਦਰੋਂ ਆਵਾਜ਼ ਆਉਣ ਡਈ, ਅੰਦਰੋਂ ਅੰਦਰ ਚੱਲਣ ਡਈ ਕੋਈ ਗੱਲ, ਅਤੇ ਅੰਦਰੋਂ ਕੋਈ ਕਹਿਣ ਡਿਆ ਕਿ ਮੂਲ ਮੰਤਰ ਨਾ ਛੱਡੀ ਅਤੇ ਤੇਰਾ ਕੰਮ ਬਣ ਜਾਣਾ। ਕਹਿੰਦੇ ਮੈਂ ਅਰਦਾਸ ਬੇਨਤੀ ਪਹਿਲੀ ਵਾਰ ਮਹਾਰਾਜ ਦੇ ਚਰਨਾਂ ਸ਼ਹੀਦੀ ਦੇਗ ਕਰਵਾ ਕੇ ਉਸ ਤੋਂ ਬਾਅਦ ਘਰ ਵਾਪਸ ਆ ਗਿਆ। ਅਤੇ ਕਹਿੰਦਾ ਮਹਾਰਾਜ ਦੀ ਐਸੀ ਖੇਡ ਵਰਤੀ, ਮੂਲ ਮੰਤਰ ਆਪੇ ਚੱਲਣ ਲੱਗ ਪਿਆ, ਆਪੇ ਮੂੰਹ ਦੇ ਵਿੱਚ ਕਰੀ ਜਾਣਾ, ਕੰਮਕਾਰ ਕਰਦਿਆਂ ਬੈਠਿਆਂ ਉੱਠਿਆਂ ਮੂਲ ਮੰਤਰ ਚੱਲੀ ਗਿਆ, ਮਹਾਰਾਜ ਦੀ ਕਿਰਪਾ ਵਰਤਦੀ ਰਹੀ। ਕਹਿੰਦਾ ਵੀ ਮਹੀਨੇ ਸਵਾ ਕੁ ਮਹੀਨੇ ਬਾਅਦ ਮੇਰੇ ਪੇਪਰ ਨਿਕਲ ਆਏ ਇਟਲੀ ਦੇ, ਸ਼ਹੀਦੀ ਦੇਗ ਕਰਾਉਣ ਤੋਂ ਬਾਅਦ। ਕਹਿੰਦੇ ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਕੀਤੀ, ਉਹ ਮੂਲ ਮੰਤਰ ਕਹਿੰਦਾ ਅੱਜ ਵੀ ਮੇਰੇ ਅੰਦਰ ਚੱਲਦਾ, ਜਿੱਦਾਂ ਉੱਥੋਂ ਮੈਨੂੰ ਕੋਈ ਦਾਤ ਮਿਲ ਗਈ ਹੋਵੇ, ਉੱਥੋਂ ਸ਼ਹੀਦਾਂ ਸਿੰਘਾਂ ਦੇ ਸਥਾਨ ਤੋਂ ਮੈਨੂੰ ਕੋਈ ਦਾਤ ਪ੍ਰਾਪਤ ਹੋ ਗਈ ਹੋਵੇ। ਕਹਿੰਦਾ ਉਹ ਮੂਲ ਮੰਤਰ ਅੱਜ ਵੀ ਮੈਂ ਕੰਮ 'ਤੇ ਤੁਰਿਆ ਫਿਰਦਾ ਜਾਂਦਾ, ਜੇ ਮੈਨੂੰ ਭੁੱਲ ਵੀ ਜਾਵੇ ਨਾ ਵੀ ਮੈਨੂੰ ਮੂੰਹ ਤੋਂ ਬੋਲਣਾ, ਤੇ ਕਹਿੰਦਾ ਆਪੇ ਸ਼ੁਰੂ ਹੋ ਜਾਂਦਾ। ਏਡੀ ਮਹਾਰਾਜ ਦੀ ਕਿਰਪਾ। ਅਤੇ ਖਾਲਸਾ ਜੀ ਮਹਾਰਾਜ ਮਹਾਰਾਜ ਦੀ ਰਹਿਮਤ ਹੀ ਇਹੋ ਜਿਹੀ ਹੁੰਦੀ ਹੈ ਕਿ ਜਿਨ੍ਹਾਂ ਕੋਲੋਂ ਜਪਾਉਣਾ ਚਾਹੁੰਦੇ ਆ ਤੇ ਫਿਰ ਖਾਲਸਾ ਜੀ ਉਹਨਾਂ ਕੋਲੋਂ ਐਵੇਂ ਮਿਹਰਾਂ ਕਰਕੇ ਜਪਾਉਂਦੇ, ਆਪ ਮਿਹਰਾਂ ਕਰਕੇ। ਕਿਉਂਕਿ ਸਤਿਗੁਰੂ ਦਾ ਇੱਕ ਵਾਰ ਨਾਮ ਲਈਏ ਨਾ ਤੇ ਵਾਰ-ਵਾਰ ਸਤਿਗੁਰੂ ਫਿਰ ਕਢਵਾਉਂਦੇ ਆ ਮੁਖੋਂ। ਇਸ ਕਰਕੇ ਕਦੇ ਬੈਠ ਕੇ ਪੰਜ ਮਿੰਟ ਦਸ ਮਿੰਟ ਪਰਮੇਸ਼ਰ ਨੂੰ ਦਿਓ ਤਾਂ ਸਹੀ, ਰੱਬ ਸਾਰਾ ਕੁਝ ਤੁਹਾਨੂੰ ਦੇ ਦੇਵੇਗਾ। ਤੁਸੀਂ ਆਪਣਾ ਥੋੜ੍ਹਾ ਸਮਾਂ ਮਹਾਰਾਜ ਨੂੰ ਦੇ ਦਿਓ ਅਤੇ ਮਹਾਰਾਜ ਤੁਹਾਡੇ ਅੰਗ ਸੰਗ ਸਹਾਈ ਹੋਣਗੇ, ਤੁਹਾਡੇ ਸਭੇ ਕਾਜ ਕਰਨਗੇ। ਇੱਦਾਂ ਖਾਲਸਾ ਜੀ ਭਾਈ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਬਾਹਰ ਇਟਲੀ ਪਹੁੰਚੇ। ਕਹਿੰਦਾ ਇੱਥੇ ਕੰਮਕਾਜ ਵੀ ਵਧੀਆ ਮਿਲ ਗਿਆ, ਕੋਈ ਕਿਸੇ ਪ੍ਰਕਾਰ ਦੀ ਮੈਨੂੰ ਦਿੱਕਤ ਨਹੀਂ ਆਈ। ਅਤੇ ਫਿਰ ਮੈਂ ਕਹਿੰਦਾ ਆਪਣੇ ਘਰਦਿਆਂ ਨੂੰ ਭੇਜਿਆ, ਚਣੇ ਦੇ ਕੇ ਇੱਕ ਕੁਇੰਟਲ ਚਣੇ ਬਾਬਾ ਨੋਹ ਸਿੰਘ ਸਾਹਿਬ ਦੇ ਸਮਾਧੇ ਚੜ੍ਹਾਏ ਘੋੜਿਆਂ ਵਾਸਤੇ। ਸੋ ਮਹਾਰਾਜ ਦੀ ਵਰਤ ਮਹਾਰਾਜ ਦੀ ਜਿਹੜੀ ਕਿਰਪਾ ਹੈ, ਮਹਾਰਾਜ ਦਾ ਵਰਤਾਰਾ ਜਿਹੜਾ ਵਰਤਦਾ ਹੈ ਖਾਲਸਾ ਜੀ, ਉਹਦਾ ਕੋਈ ਭੇਦ ਨਹੀਂ ਜਾਣ ਸਕਦਾ। ਉਹ ਰੱਬ ਦੇ ਹੱਥ ਦੀਆਂ ਖੇਡਾਂ ਹਨ, ਰੱਬ ਜਾਣਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਜੀ, ਸਾਰਾ ਕੁਛ ਉਹਨਾਂ ਦੇ ਘਰ ਵਿੱਚ ਹੈ, ਪਰ ਲੈਣ ਦੀ ਖਾਲਸਾ ਜੀ ਮਹਾਰਾਜ ਮਾੜੇ ਮਾੜੀ ਮੋਟੀ ਜਿਹੜੀ ਢੰਗ ਹੈ, ਜਾਂਚ ਹੈ, ਉਹ ਆਉਣੀ ਚਾਹੀਦੀ। ਉਹ ਕਿਵੇਂ ਹੈ? ਇੱਕ ਤਾਂ ਮਨ ਨੀਵਾਂ ਕਰਕੇ ਜਾਓ, ਇੱਕ ਉੱਥੇ ਕਿਸੇ ਦੇ ਔਗਣ ਨਾ ਵੇਖੋ, ਕਿਉਂਕਿ ਉੱਥੇ ਕਈ ਵਾਰ ਰੱਬ ਹੀ ਖਲੋਤਾ ਹੁੰਦਾ। ਕਿਉਂਕਿ ਜਿਵੇਂ ਭਾਈ ਜੋਗਾ ਜਦੋਂ ਖਾਲਸਾ ਜੀ ਵੇਸਵਾ ਦੇ ਕੰਜਰੀ ਦਾ ਨਾਚ ਵੇਚਣ ਵਾ ਵੇਖਣ ਵਾਸਤੇ ਪੌੜੀਆਂ ਚੜ੍ਹਦਾ ਸੀ, ਅਤੇ ਕਲਗੀਧਰ ਸਵਾਮੀ ਜੀ ਇੱਕ ਬਜ਼ੁਰਗ ਦਾ ਰੂਪ ਧਾਰ ਕੇ ਮਹਾਰਾਜ ਉੱਥੇ ਖੜ੍ਹ ਕੇ ਰੋਕਦੇ ਸਨ। ਅਤੇ ਉਹ ਬਜ਼ੁਰਗ ਕਹਿੰਦਾ, ਜਾ ਸਿੱਖਾ ਆਪਣੇ ਕੰਮ ਜਾ, ਕਿੱਧਰ ਆਇਆ? ਅਤੇ ਉਹ ਕਹਿੰਦਾ, ਜਾ ਬਾਪੂ ਤੂੰ ਮੈਨੂੰ ਜਾਣ ਦੇ, ਤੂੰ ਕੌਣ ਆ ਮੈਨੂੰ ਕਹਿਣ ਵਾਲਾ। ਅਤੇ ਇੱਦਾਂ ਖਾਲਸਾ ਜੀ ਫਿਰ ਉੱਥੇ ਮਹਾਰਾਜ ਨੇ ਭਾਈ ਜੋਗੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਵੇਸਵਾ ਦੇ ਦੁਆਰੇ ਜਾਣ ਤੋਂ, ਕੰਜਰੀ ਦੇ ਦੁਆਰੇ ਜਾਣ ਤੋਂ ਰੋਕਿਆ ਸੀ। ਇਸੇ ਪ੍ਰਕਾਰ ਰੱਬ ਕੋਈ ਵੀ ਰੂਪ ਧਾਰ ਕੇ ਖਲੋਤਾ ਹੋ ਸਕਦਾ, ਬੱਚਾ ਹੋਵੇ, ਬੁੱਢਾ ਹੋਵੇ, ਗਰੀਬ ਹੋਵੇ, ਅਮੀਰ ਹੋਵੇ, ਕੋਈ ਮਾੜੀਆਂ ਹਰਕਤਾਂ ਭਾਵੇਂ ਕੋਈ ਕਰਦਾ ਹੋਵੇ, ਪਤਾ ਨਹੀਂ ਹੁੰਦਾ ਰੱਬ ਕਿਹੜੀ ਖੇਡ ਦੇ ਵਿੱਚ ਹੈ ਤੁਹਾਡਾ ਅੰਦਰ ਚੈੱਕ ਕਰਨ ਦੇ ਵਾਸਤੇ। ਅਤੇ ਤੁਸੀਂ ਉਸ ਸਥਾਨ 'ਤੇ ਜਾਓ ਅਤੇ ਜਾ ਕੇ ਉਹਨਾਂ ਦੀ ਨਿੰਦਿਆ ਕਰ ਦਿਓ, ਫਿਰ ਉੱਥੇ ਜਾਣ ਦਾ ਕੋਈ ਲਾਭ ਨਹੀਂ ਜੀ।
ਗੁਰੂ ਘਰ ਜਾਣਾ, ਨੀਵੇਂ ਹੋ ਕੇ ਨਿਮਰਤਾ ਦੇ ਵਿੱਚ ਜਾਣਾ। ਜਿਨ੍ਹਾਂ ਦੇ ਕੋਲ ਨਿਮਰਤਾ ਹੈ, ਨੀਵਾਂਪਨ ਹੈ, ਮਨ ਨੀਵਾਂ ਹੈ, ਉਹਨਾਂ ਦੇ ਕੋਲ ਖਾਲਸਾ ਜੀ ਹਰ ਇੱਕ ਪਦਾਰਥ ਆਉਣਾ ਹੀ ਆਉਣਾ, ਕਿਉਂਕਿ ਗੁਰੂ ਉਹਨਾਂ 'ਤੇ ਪ੍ਰਸੰਨ ਹੁੰਦਾ ਜਿਹੜੇ ਨੀਵੇਂ ਹੁੰਦੇ ਨੇ। ਅਤੇ ਜਿਹੜੇ ਹੰਕਾਰੀ, ਪੈਸੇ ਦਾ ਮਾਣ, ਹੰਕਾਰ, ਚੌੜੇ ਹੋ ਕੇ ਗੁਰੂ ਘਰ ਜਾਣਾ ਜਿਨ੍ਹਾਂ ਨੇ, ਉਹ ਫਿਰ ਖਾਲਸਾ ਜੀ ਖਾਲੀ ਦੇ ਖਾਲੀ ਰਹਿ ਜਾਂਦੇ। ਗੁਰੂ ਮਹਾਰਾਜ ਦੇ ਘਰੋਂ ਉਹਨਾਂ ਨੂੰ ਕੱਖ ਨਹੀਂ ਜੇ ਲੱਭਦਾ। ਜਿਵੇਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਸਾਰੀ ਦਿੱਲੀ ਦੀ ਬਿਮਾਰੀ ਚੇਚਕ ਜਿਹੜੀ ਸੀ ਆਪਣੇ ਸਰੀਰ ਉੱਤੇ ਮਹਾਰਾਜ ਨੇ ਲੈ ਲਈ ਸੀ। ਸਾਰੀ ਦੁਨੀਆ ਨੂੰ, ਗਰੀਬ ਗੁਰਬਿਆਂ ਨੂੰ, ਲੰਗੜਿਆਂ ਲੂਲਿਆਂ ਨੂੰ, ਕੋਹੜੀਆਂ ਨੂੰ ਦਰਸ਼ਨ ਤੱਕ ਮਹਾਰਾਜ ਨੇ ਦਿੱਤੇ ਸਨ, ਪਰ ਖਾਲਸਾ ਜੀ ਬਾਦਸ਼ਾਹ ਔਰੰਗੇ ਨੂੰ ਨਹੀਂ ਸੀ ਦਰਸ਼ਨ ਦਿੱਤੇ। ਕਹਿੰਦੇ ਵੀ ਨਹੀਂ ਦਰਸ਼ਨ ਦੇਣੇ, ਦਰਬਾਰ ਦੇ ਬਾਹਰ ਖਲੋਤਾ ਰਹਿੰਦਾ ਸੀ ਆ ਕੇ, ਮਹਾਰਾਜ ਨੇ ਨਹੀਂ ਦਰਸ਼ਨ ਦਿੱਤੇ। ਖਾਲਸਾ ਜੀ ਜਿਹੜੇ ਹੰਕਾਰੀ ਨੇ, ਪਾਪੀ ਨੇ, ਉਹਨਾਂ ਨੂੰ ਰੱਬ ਦਰਸ਼ਨ ਨਹੀਂ ਜੇ ਦਿੰਦਾ, ਅਤੇ ਜਿਹੜੇ ਵਿਚਾਰੇ ਨੀਵੇਂ ਨੇ, ਗਰੀਬ ਗੁਰਬੇ ਨੇ, ਰੱਬ ਉਹਨਾਂ ਵਿੱਚ ਹੈ। ਉਹ ਐਵੇਂ ਨਹੀਂ ਪੜ੍ਹਦੇ ਹੁੰਦੇ ਕਿ ਸਤਿਗੁਰੂ ਗੁਰੂ ਨਾਨਕ ਯਾਰ ਗਰੀਬਾਂ ਦਾ। ਜਿਹੜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ, ਇਹਨਾਂ ਦੀ ਯਾਰੀ ਗਰੀਬ ਗੁਰਬਿਆਂ ਦੇ ਨਾਲ ਹੈ। ਸੋ ਇਸ ਕਰਕੇ ਖਾਲਸਾ ਜੀ ਸਤਿਗੁਰੂ ਸਾਡੇ ਅੰਗ ਸੰਗ ਹੈ, ਸਾਡਾ ਮਾਂ ਪਿਓ ਵੀ ਹੈ, ਭੈਣ ਭਾਈ ਵੀ ਹੈ, ਯਾਰ ਮਿੱਤਰ ਵੀ ਹੈ, ਸਾਰੇ ਸਾਕ ਸਾਡੇ ਸਾਡੇ ਗੁਰੂ ਨਾਲ ਹਨ। ਅਤੇ ਆਪਣੇ ਗੁਰੂ ਨਾਲ ਗੱਲਾਂ ਕਰਿਆ ਕਰੋ, ਉਹਦੇ ਨਾਲ ਦੁੱਖ ਸਾਂਝਾ ਕਰਿਆ ਕਰੋ, ਉਹਦੇ ਨਾਲ ਸੁੱਖ ਸਾਂਝਾ ਕਰਿਆ ਕਰੋ। ਫਿਰ ਮਹਾਰਾਜ ਜੀ ਤੁਹਾਡੇ ਪਰਿਵਾਰ ਵਾਂਗ ਤੁਹਾਡੇ ਅੰਗ ਸੰਗ ਹੋ ਕੇ ਵਰਤਣਗੇ, ਤੁਹਾਨੂੰ ਖੁਸ਼ੀਆਂ ਦੇਣਗੇ। ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।